ਚਾਵਲਾ, ਤੁਸੀਂ ਦੇਖ ਰਹੇ ਹੋ bbnews live। ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ ਗੈਸਟ ਫੈਕਲਟੀ ਸੰਯੁਕਤ ਫਰੰਟ ਪੰਜਾਬ ਦੀ, ਜੋ ਕਿ ਮਾਨਸਾ ਦੇ ਨਹਿਰੂ ਕਾਲਜ ਦੇ ਬਾਹਰ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ ਗਿਆ। ਆਓ ਉਹਨਾਂ ਧਰਨੇ ਦੀ ਇੱਕ ਵਿਸ਼ੇਸ਼ ਤੁਹਾਨੂੰ ਵੀਡੀਓਜ਼ ਦਿਖਾਈਏ ਅਤੇ ਉਹਨਾਂ ਨਾਲ ਰੂਬਰੂ ਗੱਲਬਾਤ ਕਰਾਈਏ।
ਜਿੰਦਾਬਾਦ! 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 ਸਾਡੀ ਨੌਕਰੀ ਸੁਰੱਖਿਅਤ ਕਰੋ! ਸੁਰੱਖਿਅਤ ਕਰੋ, ਸੁਰੱਖਿਅਤ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ!
ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ! ਸਾਡੀ ਨੌਕਰੀ ਸੁਰੱਖਿਅਤ ਕਰੋ! ਸੁਰੱਖਿਅਤ ਕਰੋ, ਸੁਰੱਖਿਅਤ ਕਰੋ! ਪੰਜਾਬ ਸਰਕਾਰ ਮੁਰਦਾਬਾਦ! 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 ਸਾਡੀ ਨੌਕਰੀ ਸੁਰੱਖਿਅਤ ਕਰੋ! ਸੁਰੱਖਿਅਤ ਕਰੋ!
ਸਾਡੇ ਵੱਲੋਂ ਵੀ ਇਸ ਏਕੇ ਦੇ ਵਿੱਚ ਅਧਿਆਪਕਾਂ ਦੀ ਜਿੱਤ ਹੋਣੀ ਹੈ, ਸਟੂਡੈਂਟ ਦੀ ਜਿੱਤ ਹੋਣੀ ਹੈ। ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਫਿਕਰ ਕੀਤੀ, ਸਾਡਾ ਸਾਥ ਦਿੱਤਾ। ਤੇ ਸਟੂਡੈਂਟ ਪਾਵਰ ਆਫ ਪੰਜਾਬ ਜਥੇਬੰਦੀ ਦੇ ਸੂਬਾ ਪ੍ਰਧਾਨ, ਇਹਨਾਂ ਦੀ ਸਾਰੀ ਟੀਮ, ਅਸੀਂ ਧੰਨਵਾਦ ਕਰਦੇ ਹਾਂ।
ਕਾਫੀ ਲੰਮੇ ਸਮੇਂ ਤੋਂ ਸਰਕਾਰ ਦੀ ਜਿਹੜੀਆਂ ਗੈਸਟ ਫੈਕਲਟੀ ਪੋਸਟਾਂ ਦੇ ਉੱਤੇ ਕੰਮ ਕਰ ਰਹੇ ਹਾਂ ਜੀ, ਪਰ ਸਾਡੇ ਨਾਲ ਹਮੇਸ਼ਾ ਹੀ ਇਹ ਧੱਕਾ ਹੁੰਦਾ ਆ ਰਿਹਾ ਹੈ। ਅਸੀਂ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ। ਸਾਡੀ ਸਰਕਾਰ ਕੋਲੇ ਮੰਗ ਹੈ ਕਿ ਅਸੀਂ 1158 ਦੇ ਵਿਰੋਧ ਦੇ ਵਿੱਚ ਨਹੀਂ ਹਾਂ। ਉਹਨਾਂ ਦੀਆਂ ਆਪਦੀਆਂ ਨੌਕਰੀਆਂ ਨੇ, ਉਹਨਾਂ ਨੂੰ ਵੀ ਰੁਜ਼ਗਾਰ ਦੀ ਲੋੜ ਹੈ, ਪਰ ਸਾਡੀਆਂ ਨੌਕਰੀਆਂ ਨੂੰ ਵੀ ਸੁਰੱਖਿਅਤ ਕੀਤਾ ਜਾਵੇ। ਸਾਨੂੰ ਕਿਉਂ ਬਾਰ-ਬਾਰ ਧਰਨੇ ਮੁਜ਼ਾਹਰੇ ਕਰਨੇ ਪੈ ਰਹੇ, ਆਪਦੇ ਹੱਕਾਂ ਦੇ ਲਈ ਲੜਨਾ ਪੈ ਰਿਹਾ ਹੈ? ਸਾਡੇ ਲਈ ਕੋਈ ਪਾਲਿਸੀ ਸਰਕਾਰ ਬਣਾਵੇ ਤਾਂ ਜੋ ਨਾ ਸਾਡਾ ਨੁਕਸਾਨ ਹੋਵੇ ਤੇ ਨਾ ਹੀ 1158 ਦਾ ਜਿਹੜਾ ਹੈ ਨੁਕਸਾਨ ਹੋਵੇ। ਅਸੀਂ ਸਰਕਾਰ ਨੂੰ ਪੁਰਜ਼ੋਰ ਮੰਗ ਕਰਦੇ ਹਾਂ ਕਿ ਸਾਡੀਆਂ ਨੌਕਰੀਆਂ ਨੂੰ ਪਹਿਲ ਦੇ ਆਧਾਰ 'ਤੇ ਸੁਰੱਖਿਅਤ ਕੀਤਾ ਜਾਵੇ, ਨਹੀਂ ਸਾਨੂੰ ਇੱਕ ਹੋਰ ਜ਼ਬਰਦਸਤ ਸੰਘਰਸ਼ ਕਰਨ ਦੇ ਲਈ, ਅੰਦੋਲਨ ਕਰਨ ਦੇ ਲਈ ਮਜਬੂਰ।
ਤਾਂ ਨਹੀਂ ਕਹਿਣਾ ਚਾਹੂੰਗੀ ਕਿਉਂਕਿ ਮੇਰੇ ਸਾਥੀਆਂ ਨੇ ਕਾਫੀ ਕੁਝ ਗੈਸਟ ਫੈਕਲਟੀ ਦੇ ਬਾਰੇ, ਹੈ ਨਾ, ਸਰਕਾਰ ਦੇ ਬਾਰੇ ਤੇ ਕਾਫੀ ਕੁਝ ਚਰਚਾ ਕਰ ਦਿੱਤੀ ਹੈ। ਸਰ, ਮੈਂ 2003 'ਚ ਜੁਆਇਨ ਕੀਤਾ ਸੀ ਤੇ ਹੁਣ ਦੇਖ ਲਓ ਮੈਨੂੰ 21 ਸਾਲ ਹੋ ਗਏ ਨੇ, ਹੈ ਨਾ ਜੀ, 2 ਸਾਲ ਰਹਿ ਗਏ ਮੇਰੀ ਰਿਟਾਇਰਮੈਂਟ ਲਈ। ਤੇ ਉਦੋਂ ਦੇ ਅਸੀਂ 2003 ਤੋਂ ਅਸੀਂ ਲਗਾਤਾਰ ਸਟਰਗਲ ਕਰ ਰਹੇ ਹਾਂ, ਹਜੇ ਤੱਕ ਪੱਕੇ ਨਹੀਂ ਹੋਏ, ਹੈ ਨਾ। ਸਭ ਤੋਂ ਵੱਡੀ ਤਰਾਸਦੀ ਤਾਂ ਇਹ ਹੈ। ਦੂਸਰੀ ਗੱਲ ਇਹ ਕਿ ਜਦੋਂ ਇਹ ਪੋਸਟਾਂ ਨਿਕਲੀਆਂ ਨੇ, ਉਦੋਂ ਅਸੀਂ ਓਵਰ ਏਜ ਹੋ ਗਏ। ਇੱਕ ਸਭ ਤੋਂ ਵੱਡੀ, ਦੇਖੋ, ਤਰਾਸਦੀ ਇਹ ਹੈ ਕਿ ਸਾਡੇ ਹੀ ਪੜ੍ਹਾਏ ਗਏ ਬੱਚੇ, ਹੈ ਨਾ, ਸਟੂਡੈਂਟ ਜਿਹੜੇ ਨੇ, ਅੱਜ ਉਹ ਸਾਡੇ ਨਾਲ ਅੰਦੋਲਨ 'ਚ, ਗੈਸਟ ਫੈਕਲਟੀ ਅੰਦੋਲਨ 'ਚ ਖੜ੍ਹੇ ਹੋਏ ਨੇ। ਤੇ ਇਹ ਸਾਡੇ ਵਾਸਤੇ ਸਭ ਤੋਂ ਵੱਡੀ, ਦੇਖੋ, ਸਾਡੇ ਹੀ ਪੜ੍ਹਾਏ ਹੋਏ ਸਟੂਡੈਂਟ ਨੇ, ਮਹਿੰਦਰਾ ਕਾਲਜ ਦੀ ਹਿੰਦੀ ਦੇ ਪ੍ਰੋਫੈਸਰ ਨੇ ਗੈਸਟ ਫੈਕਲਟੀ ਵਿੱਚ। ਉਹ ਸੰਧਵਾਂ ਉੱਥੇ ਜਦੋਂ ਸਾਡਾ ਇੱਥੇ ਧਰਨਾ ਸੀ, ਉੱਥੇ ਸਾਡੇ ਨਾਲ ਹੀ ਗੁਰੂ, ਮਤਲਬ ਗੁਰੂ ਤੇ ਸ਼ਿਸ਼ਯ ਦੋਨੋਂ ਇਕੱਠੇ ਖੜ੍ਹੇ ਹੋਏ ਨੇ। ਇਹ ਤਰਾਸਦੀ ਨਹੀਂ ਤਾਂ ਹੋਰ ਕੀ ਆ?
ਬਸ ਮੈਂ ਇਹ ਕਹਿਣਾ ਚਾਹੂੰਗੀ ਕਿ ਦੇਖੋ, ਸਾਨੂੰ ਕਿਸੇ ਨਾਲ ਕੋਈ ਕੰਪੀਟੀਸ਼ਨ ਨਹੀਂ ਨਾ, ਕਿਸੇ ਨਾਲ ਕੋਈ ਰੋਸ਼ ਨਹੀਂ ਨਾ, ਪਰ ਜਿਹੜਾ ਸਾਡਾ ਹੱਕ ਹੈ ਇੰਨੇ ਇੰਨੇ ਸਾਲਾਂ ਤੋਂ, ਅਸੀਂ ਕਿੱਧਰ ਜਾਈਏ ਜੀ? ਹੁਣ 2 ਸਾਲ ਦੀ ਰਿਟਾਇਰਮੈਂਟ ਕਿਤੇ ਤਾਂ ਮੈਂ ਮਤਲਬ ਅਸੀਂ ਜਿਹੜੇ ਵੀ ਹਾਂਗੇ ਆ 2 ਸਾਲ ਵਾਲੇ ਰਿਟਾਇਰ ਵਾਲੇ, 1.75 ਸਾਲ ਕਿਸੇ ਦੇ ਰਹਿ ਗਏ, ਕਿਸੇ ਦੇ 1.5 ਸਾਲ ਰਹਿ ਗਏ, ਕਿਸੇ ਦੇ 10 ਸਾਲ, 5 ਸਾਲ, ਹਨਾ। ਕਿਤੇ ਤਾਂ ਇੱਜ਼ਤ ਨਾਲ ਸਾਡੀ ਰਿਟਾਇਰਮੈਂਟ ਪਾਰਟੀ ਹੁੰਦੀ, ਅਸੀਂ ਰਿਟਾਇਰ ਹੋ ਕੇ ਜਾਂਦੇ, ਕਿਤੇ ਸਾਨੂੰ ਇਸ ਤਰ੍ਹਾਂ ਨਿਕਾਲਿਆ ਜਾ ਰਿਹਾ ਹੈ, ਹਨਾ। ਤੇ ਸਾਡੀ ਪੋਸਟਾਂ ਜਿਹੜੀਆਂ ਨੇ ਉਹ ਖਾਲੀ ਦਿਖਾਈ ਜਾ ਰਹੀਆਂ। 20-20, 21-21 ਸਾਲਾਂ ਤੋਂ ਅਸੀਂ ਕੰਮ ਕਰ ਰਹੇ ਹਾਂ ਜੀ। ਤੇ
ਜੇ ਪੰਜਾਬ ਸਰਕਾਰ ਉਹਨਾਂ ਸਹਾਇਕ ਪ੍ਰੋਫੈਸਰਾਂ ਨੂੰ ਵੀ ਜੁਆਇਨ ਕਰਾਉਂਦੀ ਤੇ ਜਿਹੜੇ ਸਰਕਾਰੀ ਕਾਲਜਾਂ ਦੇ ਵਿੱਚ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਸਾਥੀ, ਉਹਨਾਂ ਦੀ ਨੌਕਰੀ ਨੂੰ ਵੀ ਕੋਈ ਨੁਕਸਾਨ ਨਾ ਹੁੰਦਾ, ਤਾਂ ਪੂਰੀ ਦੁਨੀਆ ਦੇ ਵਿੱਚ ਪੰਜਾਬ ਸਰਕਾਰ ਦੀ ਬੱਲੇ ਬੱਲੇ ਹੋਣੀ ਸੀ। ਪਰ ਪੰਜਾਬ ਸਰਕਾਰ ਨੇ 28 ਤੇ 29 ਸਤੰਬਰ ਨੂੰ ਡੀਪੀਆਈ ਡਿਪਾਰਟਮੈਂਟ ਜਿਹੜਾ ਸਾਰੇ ਕਾਲਜਾਂ ਦੀ ਨਿਗਰਾਨੀ ਕਰਦਾ ਹੈ, ਉਸ ਨੂੰ ਕਹਿ ਦਿੱਤਾ ਵੀ ਤੁਹਾਡੀ ਸਰਵਿਸ ਬ੍ਰਾਂਚ 28 ਤੇ 29 ਤਰੀਕ ਨੂੰ ਖੁੱਲ੍ਹੀ ਰਹੇਗੀ ਤੇ ਜਿਹੜੇ ਨਵੇਂ ਪ੍ਰੋਫੈਸਰ ਹਾਈ ਕੋਰਟ ਦੇ ਹੁਕਮ ਹੋਏ ਨੇ, ਉਹਨਾਂ ਪ੍ਰੋਫੈਸਰਾਂ ਨੂੰ ਜੁਆਇਨ ਕਰਾਇਆ ਜਾਵੇ। ਮੈਂ ਆਖਦਾ ਵੀ ਜੇ ਭਰਤੀ ਇੰਨੀ ਠੀਕ ਹੈ ਤਾਂ ਜਦੋਂ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਚੁੱਕਿਆ ਹੈ, ਉਹਨਾਂ ਨੂੰ ਜੁਆਇਨ ਕਰਾਉਣਾ ਗਿਆ ਤਾਂ ਉਹਨਾਂ ਨੂੰ ਮਾਨ ਸਨਮਾਨ ਦੇ ਕੇ ਮੁੱਖ ਮੰਤਰੀ ਸਾਹਿਬ ਆਪ ਤੇ ਉਚੇਰੀ ਸਿੱਖਿਆ ਮੰਤਰੀ ਸਾਹਿਬ ਆਪ ਇੱਕ ਵੱਡਾ ਫੰਕਸ਼ਨ ਕਰਦੇ, ਉਹਨਾਂ ਦੇ ਮਾਨ ਸਨਮਾਨ 'ਚ ਵਾਧਾ ਕਰਦੇ ਵੀ ਉਹਨਾਂ ਨੌਜਵਾਨਾਂ ਨੂੰ ਉੱਥੇ ਨਿਯੁਕਤੀ ਪੱਤਰ ਵੰਡੇ ਜਾਂਦੇ ਤੇ ਉਹ ਆ ਕੇ ਮਾਨ ਸਨਮਾਨ ਨਾਲ ਕਾਲਜਾਂ 'ਚ ਜੁਆਇਨ ਕਰਦੇ। ਪਰ ਤੁਹਾਨੂੰ ਦੱਸ ਰਿਹਾ ਹੋਇਆ ਕਿ 28 ਤਰੀਕ ਨੂੰ ਰਾਤ ਨੂੰ 2 ਵਜੇ ਤੱਕ, ਰਾਤ ਨੂੰ 2 ਵਜੇ ਤੱਕ ਉਹਨਾਂ ਸਹਾਇਕ ਪ੍ਰੋਫੈਸਰਾਂ ਨੂੰ ਖੱਜਲ ਖੁਆਰ ਵੀ ਕੀਤਾ ਗਿਆ ਤੇ ਉਹਨਾਂ ਸਹਾਇਕ ਪ੍ਰੋਫੈਸਰਾਂ ਨੂੰ ਰਾਤ ਨੂੰ 2 ਵਜੇ ਜੁਆਇਨਿੰਗਾਂ ਕਰਾਈਆਂ ਗਈਆਂ ਨੇ। ਤੇ ਜਿਹੜੇ ਲੰਬੇ ਸਮੇਂ ਤੋਂ ਸਾਡੇ ਜਿਹੜੇ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਅਸੀਂ ਆ, ਸਾਡੀ ਗਿਣਤੀ 843 ਹੈ। ਪੰਜਾਬ ਦੇ ਸਰਕਾਰੀ ਕਾਲਜ 64 ਨੇ, 64 ਕਾਲਜਾਂ ਦੇ ਵਿੱਚ 843 ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਕੰਮ ਕਰ ਰਹੇ ਨੇ ਤੇ ਉਹਨਾਂ ਦੀ ਪੋਸਟ ਨੂੰ ਖਾਲੀ ਦਰਸਾ ਦਿੱਤਾ ਗਿਆ। ਜਦੋਂ ਕਿ ਅਸੀਂ 20-20 ਸਾਲਾਂ ਤੋਂ, ਕੋਈ 21 ਸਾਲਾਂ ਤੋਂ, ਕੋਈ 15 ਸਾਲਾਂ ਤੋਂ, ਕੋਈ 5 ਸਾਲਾਂ ਤੋਂ, ਲੰਬੇ ਸਮੇਂ ਤੋਂ ਇਹਨਾਂ ਸਰਕਾਰੀ ਕਾਲਜਾਂ ਦੇ ਵਿੱਚ ਕੰਮ ਕਰ ਰਹੇ ਸੀ। ਉਦੋਂ ਤੋਂ ਇੰਨੀਆਂ ਨਿਗੂਣੀਆਂ ਤਨਖਾਹਾਂ ਤੇ, ਜਦੋਂ ਮਤਲਬ ਕਿ ਕੋਈ ਇਹਨਾਂ ਕਾਲਜਾਂ ਵੱਲ ਮੂੰਹ ਨਹੀਂ ਸੀ ਕਰਦਾ। ਤੁਹਾਨੂੰ ਇਹ ਪਤਾ ਹੈ ਵੀ ਬਹੁਤ ਸਾਰੇ ਬੱਚੇ ਸਾਡੇ ਤੋਂ ਪੜ੍ਹ ਕੇ ਅੱਜ ਉੱਚੇ ਅਹੁਦੇ ਤੇ ਬਿਰਾਜਮਾਨ ਨੇ, ਪਰ ਸਾਡੇ ਨੌਕਰੀ ਜਾਣ ਦੀ ਤਲਵਾਰ ਸਾਡੇ ਤੇ ਅੱਜ ਵੀ ਲਟਕ ਰਹੀ ਹੈ। ਤੇ ਸਾਡੇ ਚੋਂ ਬਹੁਤ ਸਾਰੇ ਲੋਕ ਕੀ ਹੋ ਗਏ, ਓਵਰੇਜ ਹੋ ਗਏ, ਸਰਕਾਰੀ ਨੌਕਰੀ ਲੱਗਣ ਦੀ ਉਮਰ ਹੱਦ ਲੰਘਾ ਚੁੱਕੇ ਨੇ। ਅੱਜ ਉਹ ਕਿੱਥੇ ਜਾਣ? ਇਹ ਸਵਾਲ ਵਿਦਿਆਰਥੀਆਂ ਨੂੰ, ਪੰਜਾਬ ਦੇ ਵਾਸੀਆਂ ਨੂੰ, ਪੰਜਾਬ ਦੀ ਆਪ ਸਰਕਾਰ ਤੋਂ ਪੁੱਛਣਾ ਚਾਹੀਦਾ ਹੈ। ਰਾਤਾਂ ਨੂੰ 2-2 ਵਜੇ ਤੱਕ ਜੁਆਇਨਿੰਗਾਂ ਹੋਈਆਂ। ਅਸੀਂ ਜੁਆਇਨਿੰਗ ਦੇ ਵਿਰੁੱਧ ਨਹੀਂ, ਅਸੀਂ ਉਹਨਾਂ ਸਹਾਇਕ ਪ੍ਰੋਫੈਸਰਾਂ ਦੇ ਵਿਰੁੱਧ ਨਹੀਂ, ਅਸੀਂ ਆਪਣੇ ਹੱਕ ਲੈਣ ਲਈ ਇੱਥੇ ਇਕੱਤਰ ਹੋਏ ਹਾਂ।
ਤੇ ਵਿਦਿਆਰਥੀ ਜਥੇਬੰਦੀਆਂ ਦਾ ਧੰਨਵਾਦ ਜਿਨ੍ਹਾਂ ਨੇ ਤੁਹਾਨੂੰ ਇੱਥੇ ਇਕੱਤਰ ਕੀਤਾ ਹੈ, ਜੁੜੇ ਹੋ, ਕਿਉਂਕਿ ਤੁਹਾਨੂੰ ਇਸ ਚੀਜ਼ ਬਾਰੇ ਪਤਾ ਹੋਣਾ ਚਾਹੀਦਾ ਵੀ ਅਸਲ ਦੇ ਵਿੱਚ ਉਚੇਰੀ ਸਿੱਖਿਆ ਦੇ ਵਿੱਚ ਹੋ ਕੀ ਰਿਹਾ ਹੈ ਤੇ ਸਰਕਾਰਾਂ ਕੀ ਕਰ ਰਹੀਆਂ ਨੇ। ਤਾਂ ਉਹ ਅੱਧੀ ਰਾਤ ਨੂੰ ਜੁਆਇਨਿੰਗ ਹੋਈ ਤੇ ਜਿਹੜੇ ਪ੍ਰਮੁੱਖ ਸਕੱਤਰ ਸਾਹਿਬ ਨੇ, ਉਹਨਾਂ ਨੇ ਆਰਡਰ ਦੇ ਵਿੱਚ ਲਿਖ ਦਿੱਤਾ ਵੀ ਜਿਹੜੇ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਸਰਕਾਰੀ ਕਾਲਜਾਂ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਦੀ ਅਸਾਮੀ ਨੂੰ ਖਾਲੀ ਮੰਨਿਆ ਜਾਵੇ, ਉਹਨਾਂ ਦੀ ਅਸਾਮੀ ਨੂੰ ਖਾਲੀ ਮੰਨਿਆ ਜਾਵੇ। ਜਿਹੜਾ ਬੰਦਾ 20 ਸਾਲ ਤੋਂ ਸਰਕਾਰੀ ਕਾਲਜ ਦੇ ਵਿੱਚ ਕੰਮ ਕਰ ਰਿਹਾ ਹੈ, ਪੜ੍ਹਾ ਰਿਹਾ ਹੈ, ਤੇ ਇੱਥੇ ਕੋਈ ਪੜ੍ਹਾਉਣ ਵਾਲਾ ਨਹੀਂ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਕਲਾਸਾਂ ਕੌਣ ਲਾਉਂਦਾ, ਤੁਹਾਨੂੰ ਕੌਣ ਪੜ੍ਹਾਉਂਦਾ। ਤੇ ਅੱਜ ਉਹ ਵਿਦਿਆਰਥੀ ਪੜ੍ਹ ਕੇ ਅਗਲੀ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਨ ਲਈ ਤਿਆਰ ਹੋ ਰਹੇ ਨੇ, ਅੱਗੇ ਜਾਂਦੇ ਨੇ। ਤਾਂ 20 ਸਾਲਾਂ ਤੋਂ ਇਹ ਕੰਮ ਸਾਰਾ ਚੱਲ ਰਿਹਾ ਹੈ ਤੇ ਅਸੀਂ ਆਪਦੇ ਮੋਢਿਆਂ ਤੇ ਇਹ ਭਾਰ ਸਹਿਆ ਹੈ ਤੇ ਸਾਨੂੰ ਤਨਖਾਹਾਂ ਵੀ ਬਹੁਤ ਨਿਗੂਣੀਆਂ ਸੀ। ਅਸੀਂ ਵੀ ਉੱਚ ਸਿੱਖਿਆ ਪ੍ਰਾਪਤ ਹਾਂ, ਕੋਈ PhD ਹੈ, ਕੋਈ ਨੈਟ ਹੈ, ਕੋਈ ਹੋਰ ਹੈ, ਅਨੇਕਾਂ ਪ੍ਰਕਾਰ ਦੀਆਂ ਕਿਤਾਬਾਂ ਲਿਖੀਆਂ ਹੋਈਆਂ ਨੇਗੀਆਂ, ਸਾਰੇ ਉੱਚ ਯੋਗਤਾ ਪ੍ਰਾਪਤ ਨੇਗੇ ਤੇ ਲੰਬੇ ਸਮੇਂ ਤੋਂ ਸਰਕਾਰੀ ਕਾਲਜਾਂ 'ਚ ਕੰਮ ਕਰ ਰਹੇ ਨੇ। ਤਾਂ ਮੈਨੂੰ ਇਹ ਦੱਸੋ, ਜਿਹੜੇ ਲੰਬੇ ਸਮੇਂ ਤੋਂ ਕੰਮ ਕਰਦੇ ਨੇ, ਉਹਨਾਂ ਦੀ ਅਸਾਮੀ ਨੂੰ ਖਾਲੀ ਦਰਸਾ ਦੇਣਾ ਅੱਧੀ ਰਾਤ ਨੂੰ, ਤੇ ਜਿਹੜੇ ਉਹ ਨੌਜਵਾਨ ਨਵੇਂ ਨੇ, ਉਹਨਾਂ ਨੂੰ ਇਹ ਕਹਿਤਾ ਵੀ ਲਿਸਟ ਜਾਰੀ ਕਰਤੀ ਇੱਕ ਕਾਲਜ ਦੀ ਮੇਲ ਤੇ ਵੀ ਤੁਸੀਂ ਜਾ ਕੇ ਆਪਦੇ ਭਾਈ ਅੱਧੀ ਰਾਤ ਨੂੰ ਸਟੇਸ਼ਨ ਲਓ। 2-2 ਵਜੇ ਤੱਕ ਜੁਆਇਨਿੰਗਾਂ ਹੋਈਆਂ ਤੇ ਸਟੇਸ਼ਨ ਦਿੱਤੇ ਗਏ। ਮੈਂ ਤੁਹਾਨੂੰ ਫੇਰ ਕਹਿ ਰਿਹਾ ਵੀ ਸਾਡਾ ਉਹਨਾਂ ਨਾਲ ਕੋਈ ਟਕਰਾਅ ਨਹੀਂ, ਉਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਕਿਉਂਕਿ ਉਹ ਵੀ ਬਹੁਤ ਪੜ੍ਹੇ ਲਿਖੇ ਹੋਏ ਨੇਗੇ। ਸਾਡਾ ਕਹਿਣਾ ਇਹ ਹੈ ਵੀ ਸਾਡੀ ਪੋਸਟ ਨੂੰ ਜਿਹੜਾ ਖਾਲੀ ਦਰਸਾਇਆ ਹੈ, ਤੁਸੀਂ ਜਦੋਂ ਚੰਡੀਗੜ੍ਹ ਲੈਣ ਜਾਓਗੇ ਅਪਾਇੰਟਮੈਂਟ ਲੈਟਰ, ਤਾਂ ਜਦੋਂ ਮਾਨਸਾ ਦੇ ਵਿੱਚ ਮੰਨ ਲਓ ਚਾਰ ਬੰਦੇ ਕੰਮ ਕਰ ਰਹੇ ਨੇ, ਉਹ ਚਾਰੇ ਪੋਸਟਾਂ ਖਾਲੀ ਹੋਣਗੀਆਂ ਤਾਂ ਨੇੜੇ ਵਾਲੇ ਬੰਦੇ ਮਾਨਸਾ ਨੂੰ ਹੀ ਪ੍ਰੈਫਰ ਕਰਨਗੇ। ਤਾਂ ਜਦੋਂ ਉਹ ਚਾਰ ਬੰਦੇ ਨਵੇਂ ਆਉਣਗੇ ਤਾਂ ਚਾਰ ਬੰਦੇ ਗੈਸਟ ਫੈਕਲਟੀ ਕਿੱਥੇ ਜਾਣਗੇ? ਤੇ ਉਮਰ ਦੀ ਇਸ ਦਹਿਲੀਜ਼ ਦੇ ਵਿੱਚ ਜਦੋਂ ਅਸੀਂ 45-45 ਸਾਲਾਂ ਦੇ ਹੋ ਗਏ, ਜ਼ਿਆਦਾ 10 ਸਾਲ ਪਹਿਲਾਂ ਸਾਨੂੰ ਕਹਿ ਦਿੰਦੇ ਵੀ ਤੁਹਾਨੂੰ ਅਸੀਂ ਪੱਕਾ ਨਹੀਂ ਕਰਨਾ, ਤੁਹਾਡੀਆਂ ਸੇਵਾਵਾਂ ਨੂੰ ਰੈਗੂਲਰ ਨਹੀਂ ਕਰਨਾ, ਤੇ ਅੱਜ ਉਹ 45 ਸਾਲ ਦਾ ਨੌਜਵਾਨ ਪੜ੍ਹਿਆ ਲਿਖਿਆ, ਜਿਹਨੇ ਆਪਣੀ ਜ਼ਿੰਦਗੀ ਦਾ ਸੁਨਹਿਰੀ ਸਮਾਂ ਇਹਨਾਂ ਸਰਕਾਰੀ ਕਾਲਜਾਂ 'ਚ ਲਾਇਆ ਹੈ, ਅੱਜ ਉਹ ਜਾਏਗਾ ਕਿੱਥੇ? ਤੇ ਜਦੋਂ ਉਹਦਾ ਭਵਿੱਖ ਧੁੰਦਲਾ ਹੈ, ਜਿਹੜਾ ਤੁਹਾਨੂੰ ਪੜ੍ਹਾ ਰਿਹਾ ਸੀ, ਇਸ ਪਲੇਟਫਾਰਮ ਤੇ ਲੈ ਕੇ ਆਇਆ, ਜਿਹਤੋਂ ਪੜ੍ਹ ਕੇ ਅੱਜ ਦੂਜੇ ਵਿਦਿਆਰਥੀਆਂ ਨੇ ਨੌਕਰੀਆਂ ਪ੍ਰਾਪਤ ਕੀਤੀਆਂ ਨੇ, ਤਾਂ ਉਹਨਾਂ ਵਿਦਿਆਰਥੀਆਂ ਦਾ ਭਵਿੱਖ ਕੀ ਹੋਵੇਗਾ ਜਦੋਂ ਅਧਿਆਪਕ ਦਾ ਭਵਿੱਖ ਤਬਾਹ ਹੋ ਗਿਆ? ਇਹ ਸਵਾਲ ਹੈ, ਇਹ ਬੜਾ ਗੰਭੀਰ ਮੁੱਦਾ ਹੈ। ਇਸ ਤੇ ਵਿਦਿਆਰਥੀਓ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ, ਅੱਜ ਪੰਜਾਬ ਦੇ ਸਾਰੇ ਸਰਕਾਰੀ ਕਾਲਜਾਂ ਦੇ ਵਿੱਚ ਸਾਰੇ ਸਰਕਾਰੀ ਕਾਲਜਾਂ ਦੇ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਸਾਥੀਆਂ ਨੇ ਕਾਲਜ ਗੇਟ ਦੇ ਮੂਹਰੇ ਧਰਨਾ ਲਾਇਆ ਹੈ। ਰੋਸ ਪ੍ਰਦਰਸ਼ਨ ਹੈ ਇਹ। ਪੰਜਾਬ ਦੀ ਆਪ ਸਰਕਾਰ ਨੂੰ ਅਗਾਹ ਕੀਤਾ ਹੈ ਕਿ ਜੇ ਰੋਸ ਪ੍ਰਦਰਸ਼ਨ ਇੱਥੋਂ ਤੱਕ ਨਹੀਂ, ਜੇ ਸਾਡੀ ਨੌਕਰੀ ਦੇ ਵਿੱਚ ਕਿਸੇ ਵੀ ਇੱਕ ਸਹਾਇਕ ਪ੍ਰੋਫੈਸਰ ਦੀ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਦੀ ਨੌਕਰੀ ਗਈ, ਤਾਂ ਇਹ ਰੋਸ ਪ੍ਰਦਰਸ਼ਨ ਬਹੁਤ ਤਿੱਖਾ ਹੋ ਸਕਦਾ ਹੈ, ਕਿਉਂਕਿ ਸਾਡੇ ਕੋਲ ਹੁਣ ਗਵਾਉਣ ਨੂੰ ਬਚਿਆ ਕੁਝ ਨਹੀਂ।
ਜਿਸ ਪਲੇਟਫਾਰਮ ਤੇ ਅਸੀਂ ਖੜੇ ਆ, ਇਸ ਤੋਂ ਬਾਅਦ ਸਾਡਾ ਭਵਿੱਖ ਧੁੰਦਲਾ ਹੈ ਪੂਰੀ ਤਰ੍ਹਾਂ। ਤਾਂ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਜਿੰਨੇ ਦੇ ਜਿੰਨੇ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਸਰਕਾਰੀ ਕਾਲਜਾਂ ਦੇ ਵਿੱਚ ਕੰਮ ਕਰਦੇ ਨੇਗੇ, ਉਹਨਾਂ ਦੀ ਨੌਕਰੀ ਨੂੰ ਸੁਰੱਖਿਅਤ ਕੀਤਾ ਜਾਵੇ, ਇੱਕ ਪਾਲਿਸੀ ਬਣਾਈ ਜਾਵੇ, ਉਸ ਪਾਲਿਸੀ ਦੇ ਤਹਿਤ ਨਵੇਂ ਬੰਦਿਆਂ ਨੂੰ ਵੀ ਜੁਆਇਨ ਕਰਾਇਆ ਜਾਵੇ, ਉਹਨਾਂ ਦੀ ਨੌਕਰੀ ਵੀ ਸੁਰੱਖਿਅਤ ਕੀਤੀ ਜਾਵੇ ਤੇ ਸਾਡੀ ਨੌਕਰੀ ਵੀ ਸੁਰੱਖਿਅਤ ਕੀਤੀ ਜਾਵੇ, ਕਿਉਂਕਿ ਸਰਕਾਰਾਂ ਪਾਲਿਸੀਆਂ ਬਣਾ ਸਕਦੀਆਂ, ਸਰਕਾਰਾਂ ਕੋਲੇ ਅਧਿਕਾਰ ਨੇ। ਤੇ ਜਿਹੜੀ ਪੰਜਾਬ ਦੇ ਸਰਕਾਰੀ ਕਾਲਜਾਂ ਦੀ ਪੋਜੀਸ਼ਨ ਹੈ, ਉਹ ਵੀ ਪੁੱਤ ਤੁਹਾਨੂੰ ਮੈਂ ਦੱਸ ਰਿਹਾ। ਪੰਜਾਬ ਦੇ 64 ਸਰਕਾਰੀ ਕਾਲਜ ਨੇ, ਜਿਹਦੇ ਵਿੱਚ 843 ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਕੰਮ ਕਰਦੇ ਆ। ਕਿੰਨੇ? 843। ਤੇ 197 ਬੰਦੇ ਸਾਡੇ ਤੋਂ 2 ਸਾਲ ਪੁਰਾਣੇ ਨੇ, 197 ਪਾਰਟ ਟਾਈਮ ਲੈਕਚਰਰ ਕੰਮ ਕਰਦੇ ਆ ਤੇ 157 ਰੈਗੂਲਰ ਪ੍ਰੋਫੈਸਰ ਕੰਮ ਕਰਦੇ ਆ। ਤੇ ਜਿਹੜੀ 1091 ਦੀ ਭਰਤੀ ਸੀ, ਇਹਦੇ ਵਿੱਚੋਂ 900 ਸਹਾਇਕ ਪ੍ਰੋਫੈਸਰ ਸਿਲੈਕਟ ਹੋਏ ਸੀਗੇ। 900 ਬੰਦਾ ਇਹਨਾਂ ਨੂੰ ਜੁਆਇਨ ਕਰਾਉਣਾ ਹੈਗਾ। ਤਾਂ ਜੇ 1150
ਜੇ ਇਹ ਨਾ ਹੁੰਦੇ, ਅਸੀਂ ਇਹਨਾਂ ਤੋਂ ਪੜ੍ਹੇ ਆ। ਜਿਹੜੀ ਮੇਰੀ ਬੀਏ ਹੋਈ ਹੈ, ਐਮਏ ਹੋਈ ਹੈ, ਮੇਰੀ ਇਹਨਾਂ ਤੋਂ ਹੋਈ ਹੈ। ਪੋਲੀਟੀਕਲ ਦੀ ਐਮਏ ਹੋਈ ਹੈ, ਉਹ ਵੀ ਇਹਨਾਂ ਤੋਂ ਹੋਈ ਹੈ। ਤੇ ਪੜ੍ਹਾਈ ਦੇ ਨਾਲ ਨਾਲ ਹੀ ਮੈਂ ਇੱਥੇ ਜਥੇਬੰਦੀ 'ਚ ਕੰਮ ਕਰਦਾ ਸੀਗਾ ਤੇ ਜਥੇਬੰਦੀ 'ਚ ਕੰਮ ਕਰਦਾ ਰਿਹਾ। ਤੁਹਾਡੇ ਚੋਂ ਬਹੁਤ ਸਾਰੇ ਸਾਥੀ ਬੈਠੇ ਨੇ ਵੀ ਉਹ ਕਹਿੰਦੇ ਆ ਵੀ ਸਾਨੂੰ ਤਾਂ ਕੋਈ ਕੰਮ ਹੈ, ਅਸੀਂ ਆ ਨਹੀਂ ਸਕਦੇ। ਤੁਹਾਨੂੰ ਆਪ ਹੀ ਆਪ ਦੀ ਫਿਕਰ ਹੁੰਦੀ ਹੈ ਵੀ ਅਸੀਂ ਆਹ ਕਰਦੇ ਫਿਰਦੇ, ਆਹ ਕਰਦੇ ਫਿਰਦੇ ਹਾਂ। ਪਰ ਤੁਹਾਨੂੰ ਇੱਕ ਗੱਲ ਦੱਸਦੇ ਹਾਂ, ਜਦੋਂ ਨਵਾਂ ਸੈਸ਼ਨ ਸ਼ੁਰੂ ਹੁੰਦਾ, ਸਾਡੇ ਦਿਮਾਗਾਂ 'ਚ ਪੀਟੀਏ ਦੀ ਘੰਟੀ ਉਹਦੀ ਵੱਜਣ ਲੱਗ ਜਾਂਦੀ ਹੈ। ਪੀਟੀਏ ਦੀ ਘੰਟੀ ਵੱਜਣ ਦਾ ਕਾਰਨ ਦੱਸਦਾ ਤੁਹਾਨੂੰ ਮੈਂ। ਅੱਜ ਇੱਥੇ ਹਰੇਕ ਵਰਗ ਨਾਲ ਸੰਬੰਧਿਤ ਸਟੂਡੈਂਟ ਬੈਠਾ, ਕੋਈ ਐਸਸੀ ਦਾ, ਬੀਸੀ ਦਾ ਜਾਂ ਜਨਰਲ ਦਾ ਮੁੱਦਾ ਨਹੀਂ ਹੈਗਾ। ਇਹ ਇੱਕ ਕਾਲਜ ਦਾ ਮੁੱਦਾ ਹੈ, ਇਹ ਸਾਡੇ ਭਵਿੱਖ ਦਾ ਮੁੱਦਾ ਹੈ। ਪਰ ਤੁਹਾਨੂੰ ਇੱਕ ਗੱਲ ਦੱਸ ਦਿਆਂ, ਜਦੋਂ ਮੈਂ ਬੀਏ ਫਸਟ ਈਅਰ 'ਚ ਇੱਥੇ ਦਾਖਲਾ ਲੈਤਾ ਸੀ, ਜਨਰਲ ਦੀ ਫੀਸ ਪਤਾ ਕਿੰਨੀ ਸੀ? 3000 ਰੁਪਇਆ ਫੀਸ ਸੀ। ਤੇ ਅੱਜ ਬੀਏ ਫਸਟ ਈਅਰ ਦੀ ਫੀਸ ਕਿੰਨੀ ਹੈ? 13,000 ਰੁਪਇਆ ਫੀਸ ਹੈ। ਉਹ ਕਿਉਂ ਹੈ? ਵੀ ਅਸੀਂ ਧਿਆਨ ਨਹੀਂ ਦਿੰਦੇ ਇਹਨਾਂ ਚੀਜ਼ਾਂ ਬਾਰੇ। ਸਾਨੂੰ ਪਤਾ ਹੀ ਨਹੀਂ ਸਾਡੇ ਹੱਕ ਕੀ ਨੇ, ਸਾਨੂੰ ਪਤਾ ਹੀ ਨਹੀਂ ਵੀ ਸਾਡੀ ਬੁਨਿਆਦ ਖੜੀ ਕਿੱਥੇ ਹੈ।